सब्सक्राइब बटन दबा के मेरे चैनल को सब्सक्राइब कर लीजिए, बेल आइकन को दबा के नोटिफिकेशन ऑन कर लीजिए हर सरकारी नौकरी की जानकारी सबसे पहले पाने के लिए।
ਰੱਖ ਮੋਢੇ ਉੱਤੇ ਖੇਸੀ ਯਾਰ ਹੋਏ।
ਸਤਿ ਸ਼੍ਰੀ ਅਕਾਲ दोस्तों, Job alert by Hardeep channel में आपका स्वागत है। आज एक और नई भर्ती के नोटिफिकेशन के साथ हाजिर हुआ हूँ। मेरा वीडियो आपको अच्छा लगे लाइक शेयर कमेंट जरूर करना जी। जेकर दोस्तों मेरे चैनल में पहली बार विजिट कर रहे हो तो मेरे चैनल को सब्सक्राइब करना मत भूलना, हर सरकारी नौकरी की जानकारी सबसे पहले पाने के लिए। चलो दोस्तों, आज का वीडियो स्टार्ट करते हैं। दोस्तों, जो आज का नोटिफिकेशन आया है Sant Longowal Institute of Engineering and Technology से नोटिफिकेशन आया है जी। दोस्तों, एक कॉन्टैक्ट नंबर दे रखे हैं जी, इन पर आप बात करके किसी भी तरह की जानकारी ले सकते हो। कौन कौन अप्लाई कर सकता है, एज क्या चाहिए, क्वालिफिकेशन क्या चाहिए कि पूरी जानकारी के लिए वीडियो को लास्ट तक देखते रहिए। ਵੈਕੰਸੀਆਂ ਦੀ ਗੱਲ ਕਰੀਏ ਦੋਸਤੋ, 19 ਵੈਕੰਸੀਆਂ ਨੇ ਜਿਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੋਟੀਫਿਕੇਸ਼ਨ ਡੇਟ ਜੀ 11 ਜਨਵਰੀ 2019 ਨੂੰ ਨੋਟੀਫਿਕੇਸ਼ਨ ਆਇਆ ਸੀ ਜੀ। Walk in time and date 20 21 ਜਨਵਰੀ 2019 10 ਵਜੇ। दोस्तों, जॉब लोकेशन आपका रहेगा Sant Longowal Institute of Engineering and Technology, Longowal, district Sangrur, Punjab. Pin code है जी 148106। Name of the post, number 1 post है ਜੀ, ਇੰਜੀਨੀਅਰਿੰਗ ਡਿਪਾਰਟਮੈਂਟ ਦੀ ਪੋਸਟ ਹੈ ਜੀ। ਬੀ ਟੈਕ ਤੁਸੀਂ ਕੀਤਾ ਹੈ, ਬੀਈ ਤੁਸੀਂ ਕੀਤੀ ਹੈ, ਐਮ ਟੈਕ ਤੁਸੀਂ ਕੀਤਾ ਹੈ, ਐਮਈ ਕੀਤੀ ਹੈ, ਫਸਟ ਡਿਵੀਜ਼ਨ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਪੋਸਟ ਨੰਬਰ 2 ਜੀ, ਸਾਇੰਸ ਡਿਪਾਰਟਮੈਂਟ ਜੀ। ਬੀਐਸਸੀ ਤੁਸੀਂ ਕੀਤੀ ਹੈ, ਐਮਐਸਸੀ ਕੀਤੀ ਹੈ ਜਾਂ ਫਸਟ ਡਿਵੀਜ਼ਨ ਨਾਲ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਪੋਸਟ ਨੰਬਰ 3 ਜੀ, ਹਿਊਮੈਨਿਟੀਜ਼ ਡਿਪਾਰਟਮੈਂਟ ਦੀ ਪੋਸਟ ਹੈ ਜੀ। ਗ੍ਰੈਜੂਏਸ਼ਨ ਤੁਸੀਂ ਕੀਤਾ ਹੈ ਫਸਟ ਡਿਵੀਜ਼ਨ ਨਾਲ ਜਾਂ ਮਾਸਟਰ ਡਿਗਰੀ ਤੁਸੀਂ ਕੀਤੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। Vacancy detail and interview schedule. Number 1 ਜੀ, ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ, ਪੰਜ ਪੋਸਟਾਂ ਨੇ ਜੀ। 20 ਜਨਵਰੀ 2019 ਨੂੰ ਤੁਹਾਡਾ ਇੰਟਰਵਿਊ ਹੋਵੇਗਾ। ਨੰਬਰ 2 ਜੀ, ਇਲੈਕਟ੍ਰੋਨਿਕ ਇੰਜੀਨੀਅਰਿੰਗ ਦੀਆਂ ਤਿੰਨ ਪੋਸਟਾਂ ਨੇ ਜੀ, ਇਹਨਾਂ ਦਾ ਇੰਟਰਵਿਊ 20 ਜਨਵਰੀ 2019 ਨੂੰ ਹੋਵੇਗਾ। ਐਮਈ ਦੀਆਂ ਦੋ ਪੋਸਟਾਂ ਨੇ ਜੀ, ਜਿਨ੍ਹਾਂ ਦਾ ਇੰਟਰਵਿਊ 20 ਜਨਵਰੀ 2019 ਨੂੰ ਹੋਵੇਗਾ। ਐਫਈਟੀ ਦੀਆਂ ਤਿੰਨ ਪੋਸਟਾਂ ਨੇ ਜੀ, ਜਿਨ੍ਹਾਂ ਦਾ ਇੰਟਰਵਿਊ 21 ਜਨਵਰੀ 2019 ਨੂੰ ਹੋਵੇਗਾ। ਕੈਮੀਕਲ ਇੰਜੀਨੀਅਰ ਦੀ ਪੋਸਟ ਜੀ ਤਿੰਨ ਜੀ, ਇਹਨਾਂ ਦਾ ਇੰਟਰਵਿਊ 21 ਜਨਵਰੀ 2019 ਨੂੰ ਹੋਵੇਗਾ। ਫਿਜ਼ਿਕਸ ਦੀ ਇੱਕ ਪੋਸਟ ਹੈ ਜੀ, ਇਹਦਾ ਇੰਟਰਵਿਊ 21 ਜਨਵਰੀ 2019 ਨੂੰ ਹੋਵੇਗਾ। M and H English ਦੋ ਪੋਸਟਾਂ ਨੇ ਜੀ, ਇਹਦਾ ਇੰਟਰਵਿਊ ਹੋਵੇਗਾ 21 ਜਨਵਰੀ 2019 ਨੂੰ। ਦੋਸਤੋ, ਪੇ ਸਕੇਲ ਦੀ ਗੱਲ ਕਰ ਲਈਏ ਜੀ, ਪੇ ਸਕੇਲ ਰਹੇਗਾ 25,000 ਰੁਪਇਆ ਪਰ ਮੰਥ। ਸਿਲੈਕਸ਼ਨ ਪ੍ਰੋਗਰੈਸ ਦੀ ਗੱਲ ਕਰ ਲਈਏ ਜੀ, ਰਿਟਨ ਟੈਸਟ ਐਂਡ ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਹੋਵੇਗਾ। ਅਪਲਾਈ ਕਿਸ ਤਰ੍ਹਾਂ ਕਰਨਾ ਉਹਦੇ ਬਾਰੇ ਦੱਸ ਦਿੰਦੇ ਆ ਜੀ। ਇੰਟਰਵਿਊ ਜਾਣ ਤੋਂ ਪਹਿਲਾਂ ਤੁਸੀਂ ਇੱਕ ਐਪਲੀਕੇਸ਼ਨ ਫਾਰਮ ਹੈ, ਉਹਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ, ਉਹ ਤੋਂ ਤੁਸੀਂ ਡਾਊਨਲੋਡ ਕਰਕੇ ਉਹ ਫਾਰਮ ਭਰ ਲੈਣਾ ਜੀ। ਠੀਕ ਹੈ ਜੀ। ਸੈਲਫ ਅਟੈਸਟਡ ਕਾਪੀਆਂ, ਡੇਟ ਔਰ birth certificate, education certificate, experience certificate and other ਤੁਹਾਡੇ ਕੋਲ ਹੋਰ ਵੀ ਸਰਟੀਫਿਕੇਟ ਨੇ, ਉਹ ਵੀ ਤੁਸੀਂ ਲਿਜਾ ਸਕਦੇ ਹੋ। ਕਲਰ ਫੋਟੋ ਲੈ ਕੇ ਜਾਣੀ ਹੈ ਪਾਸਪੋਰਟ ਸਾਈਜ਼।
ਔਰ ਪੂਰੇ ਓਰੀਜਨਲ ਡਾਕੂਮੈਂਟ ਲੈ ਕੇ ਜਾਣੇ ਵੈਰੀਫਿਕੇਸ਼ਨ ਲਈ। ਦੋਸਤੋ, ਇੰਟਰਵਿਊ ਜਾਣ ਲਈ ਸਥਾਨ ਹੈ revenue Sant Longowal Institute Engineering and Technology, Longowal, district Sangrur, Punjab. Walk in date and time 20 21 ਜਨਵਰੀ ਨੂੰ ਤੁਹਾਡਾ ਇੰਟਰਵਿਊ ਹੋਏਗਾ 10 ਵਜੇ। ਦੋਸਤੋ, ਇਹ ਨੋਟੀਫਿਕੇਸ਼ਨ ਹੈ ਜੀ, ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਪੜ੍ਹਨ ਤੋਂ ਬਾਅਦ ਹੀ ਅਪਲਾਈ ਕਰਨਾ ਜੀ। ਦੋਸਤੋ, ਇਹ ਫਾਰਮ ਹੈ, ਇਹ ਤੁਸੀਂ ਫਿਲਅਪ ਕਰਕੇ ਪੂਰਾ ਆਪਣੇ ਨਾਲ ਇੰਟਰਵਿਊ ਵਾਸਤੇ ਲੈ ਕੇ ਜਾਣਾ ਜੀ ਔਰ ਇਹਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰ ਲਿਓ ਜੀ। ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਇੱਕ ਨਈ ਭਰਤੀ ਦੇ ਨੋਟੀਫਿਕੇਸ਼ਨ।